ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ। ਸ਼ੁਰੂਆਤ ਕਰੀਏ ਖੇਤਰੀ ਪਾਰਟੀ ਤੋਂ, ਅਕਾਲੀ ਦਲ ਤੋਂ। ਲੰਘੇ ਕਈ 3-4 ਮਹੀਨਿਆਂ ਦੇ ਦੌਰਾਨ ਅਕਾਲੀ ਦਲ ਦੇ ਸਿਆਸਤ ਦੇ ਵਿੱਚ ਕਹਿ ਲਓ ਜਾਂ ਅਕਾਲੀ ਦਲ ਦੇ ਅੰਦਰ ਖਾਤੇ ਕੀ ਵਾਪਰਿਆ, ਆਪਾਂ ਇਹ ਤੇ ਚਰਚਾ ਕਰਦੇ ਰਹੇ ਹਾਂ। ਹੁਣ ਇੱਕ ਵੱਡੀ ਘੜੀ ਆਉਣ ਵਾਲੀ ਹੈ 2 ਦਸੰਬਰ ਨੂੰ। 2 ਦਸੰਬਰ ਨੂੰ ਕਹਿੰਦੇ ਅਕਾਲੀ ਦਲ ਦਾ ਫੈਸਲਾ ਹੋਊਗਾ। ਸੁਖਬੀਰ ਬਾਦਲ ਦੇ ਨਾਲ ਨਾਲ ਉਹਨਾਂ ਦੀ ਕੈਬਨਿਟ ਦੇ ਵਿੱਚ 2007 ਤੋਂ 17 ਤੱਕ ਰਹੇ ਸਾਰੇ ਵਜ਼ੀਰਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਵੀ ਆਉਣਾ ਉੱਥੇ। ਕੀ ਫਖਰੇ ਕੌਮ ਵੀ ਵਾਪਸ ਹੋ ਸਕਦਾ ਜੀ?
ਬਹੁਤ ਵੱਡਾ ਸਵਾਲ ਹੈ ਤੇ 2 ਤਰੀਕ 2 ਦਸੰਬਰ ਪੰਜਾਬ ਦੇ ਹਵਾਲੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਹਵਾਲੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਨਾਲ ਔਰ ਪੰਥਕ ਪਹਿਲੂ ਦੇ ਹਵਾਲੇ ਨਾਲ ਬਹੁਤ ਅਹਿਮ ਹੋਣ ਵਾਲਾ ਹੈ।
ਜੀ ਜੀ, ਹੂੰ ਜੀ,
ਤੁਸੀਂ ਜਿਹੜੇ ਗੱਲ ਕਰ ਰਹੇ ਹੋ, ਵੈਸੇ ਤਾਂ ਇਹ ਜੁਲਾਈ ਮਹੀਨੇ ਦੀ ਕਾਰਵਾਈ ਹੈ, 7ਵੇਂ ਮਹੀਨੇ ਦੀ, ਤੇ ਅੱਜ ਅਸੀਂ 11ਵੇਂ ਮਹੀਨੇ 'ਚ ਗੱਲ ਕਰ ਰਹੇ ਹਾਂ।
ਹੂੰ ਹੂੰ ਹੂੰ
1/7/2024 ਨੂੰ ਸ਼ਿਕਾਇਤ ਜਾਂਦੀ ਹੈ।
ਜੀ,
ਉਹ ਸ਼ਿਕਾਇਤ ਦੇ ਆਧਾਰ ਦੇ ਉੱਤੇ ਸੁਖਬੀਰ ਬਾਦਲ ਹੋਰੀ ਚਿੱਠੀ ਦਰ ਚਿੱਠੀ, ਪਹਿਲਾਂ ਸਪਸ਼ਟੀਕਰਨ, ਫਿਰ ਮਤਲਬ ਕਿ ਦੂਸਰੀ ਚਿੱਠੀ ਜਿਹੜੀ 'ਚ ਆਪਣੇ ਹੀ ਉਸ ਸਿਧਾਂਤ ਨੂੰ ਬਦਲਦੇ ਨਜ਼ਰ ਆਉਂਦੇ ਨੇ, ਤੇ ਫਿਰ ਤੀਸਰੀ ਨਿਮਾਣੀ ਜੋਧੜੀ, ਤੇ ਉਸ ਤੋਂ ਬਾਅਦ ਫਿਰ ਜਥੇਦਾਰ ਸਾਹਿਬ ਹੋਰਾਂ ਦਾ ਇਹ ਸੰਕੇਤ ਕਿ ਹੁਣ ਜਲਦੀ ਅਸੀਂ ਇਹਦੇ ਤੇ ਅਗਾਂਹ ਵਧਾਂਗੇ।
ਹੂੰ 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 ਹੂੰ
ਸੋ ਲੰਮੇ ਸਮੇਂ ਤੋਂ ਇੰਤਜ਼ਾਰ ਸੀ ਕਿ ਆਖਰ ਇਹ ਫੈਸਲਾ ਕੁੱਲ ਸਥਿਤੀ ਕਿੱਦਣ ਬਣੇਗੀ।
ਹੂੰ
ਉਹ ਫੈਸਲਾ ਕੁੱਲ ਤਰੀਕ ਹੁਣ 2 ਦਸੰਬਰ ਹੈ।
ਜੀ,
2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਏਗੀ। ਪੰਜ ਸਿੰਘ ਸਾਹਿਬਾਨ ਦੀ ਬੈਠਕ ਤੋਂ ਬਾਅਦ ਉਹ ਫੈਸਲਾ ਸੁਣਾਇਆ ਜਾਏਗਾ।
ਹੂੰ ਹੂੰ
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਹਵਾਲੇ ਨਾਲ ਜਥੇਦਾਰ ਗਿਆਨੀ ਰਘੁਵੀਰ ਸਿੰਘ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦੇ ਸਕੱਤਰੇਤ ਵੱਲੋਂ ਚਿੱਠੀ ਜਾਰੀ ਕੀਤੀ ਗਈ।
ਹੂੰ
ਇਹਨਾਂ ਨੂੰ ਸਾਰਿਆਂ ਨੂੰ ਮਤਲਬ ਕਿ ਰੁਕਾ ਭੇਜਿਆ ਗਿਆ ਕਿ ਭਾਈ ਸੁਖਬੀਰ ਸਿੰਘ ਬਾਦਲ ਤੇ ਉਸ ਦੀ 2007 ਤੋਂ ਲੈ ਕੇ 17 ਤੱਕ ਵਾਲੀ ਸਰਕਾਰ ਦੇ ਵਿੱਚ ਸਿੱਖ ਮੰਤਰੀ ਜਿਹੜੇ ਰਹੇ, ਜਿਨ੍ਹਾਂ ਤੋਂ ਸਪਸ਼ਟੀਕਰਨ ਮੰਗੇ ਗਏ ਸੀ, ਉਹ ਸਾਰੇ, ਫਿਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਵਾਲੀ ਉਹ ਸਾਰੀਆਂ ਕਾਰਜਕਾਰਨੀਆਂ ਦੇ ਮੈਂਬਰ ਉਸ ਸਮੇਂ ਦੇ,
ਹੂੰ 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 ਹੂੰ
ਫਿਰ ਉਸ ਤੋਂ ਬਾਅਦ 2015 ਵਾਲੀ ਐਸਜੀਪੀਸੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ, ਕਾਰਜਕਾਰਨੀ ਹੈ, ਉਹਦੇ ਸਾਰੇ ਮੈਂਬਰ,
ਹੂੰ
ਫਿਰ ਮੌਜੂਦਾ ਐਸਜੀਪੀਸੀ ਦੇ ਪ੍ਰਧਾਨ ਤੇ ਇਹਨਾਂ ਦੇ ਸੈਕਟਰੀ, ਉਹ ਸਾਰੇ ਹਾਜ਼ਰ ਹੋਣ।
ਹੂੰ ਹੂੰ
ਇਹ ਸਾਰੀਆਂ ਧਿਰਾਂ ਨੂੰ ਉਹਨਾਂ ਨੂੰ ਬੁਲਾਵਾ ਆਇਆ ਕਿ ਭਾਈ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਾ।
ਹੂੰ
ਸੋ ਇਹਨਾਂ ਸਾਰਿਆਂ ਚੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ, ਬਾਕੀਆਂ ਨੇ ਆਪਣੇ ਸਪਸ਼ਟੀਕਰਨ ਭੇਜੇ ਹੋਏ ਨੇ ਕੁਝ ਨੇ, ਤੇ ਕੁਝ ਨੂੰ ਹੁਣ ਨਵੇਂ ਪੱਖ ਤੋਂ ਬੁਲਾਇਆ ਗਿਆ।
ਹੂੰ ਹੂੰ ਹੂੰ
ਸੋ ਇਸ ਪਹਿਲੂ ਤੋਂ ਸਿੱਧਾ ਸਪਸ਼ਟ ਇੱਕ ਤਾਂ ਇਹ ਸੁਨੇਹਾ ਸਪਸ਼ਟ ਜਾ ਰਿਹਾ ਕਿ ਸਿੰਘ ਸਾਹਿਬਾਨ ਸਮੂਹਕ ਤੌਰ ਤੇ ਸਾਰੇ ਮਸਲਿਆਂ ਦੇ ਉੱਤੇ ਸਾਂਝਾ ਫੈਸਲਾ ਲੈਣ ਵਾਲੇ ਨੇ।
ਹੂੰ ਹੂੰ ਹੂੰ
ਮਤਲਬ ਸੁਖਬੀਰ ਬਾਦਲ ਜੀ ਮੈਂ ਕਹਿ ਰਿਹਾ ਸੀ ਤੁਰੰਤ ਫੈਸਲਾ ਲਓ, ਛੇਤੀ ਲਓ ਜੀ, ਮੈਨੂੰ ਵਿਹਲਾ ਕਰੋ ਜੀ, ਮੈਂ ਚੋਣ ਲੜਨੀ ਸੀ, ਮੈਂ ਆਹ ਕਰਨਾ ਸੀ, ਆਹ ਕਰਨਾ ਸੀ।
ਹੂੰ
ਫਿਰ ਜੇ ਸੁਖਬੀਰ ਬਾਦਲ ਤੇ ਅੱਡ ਆਉਂਦਾ, ਬਾਕੀਆਂ ਤੇ ਅੱਡ ਆਉਂਦਾ, ਫਿਰ ਕਈਆਂ ਨੇ ਕਹਿਣਾ ਸੀ ਐਂ ਹੋ ਗਿਆ, ਉਹ ਹੋ ਗਿਆ। ਹੁਣ ਸਾਰਿਆਂ ਨੂੰ ਬੁਲਾ ਲਿਆ ਕਿ ਆ ਜਾਓ।
ਹੂੰ ਹੂੰ ਹੂੰ
ਔਰ ਇੱਕ ਸੁਰ 'ਚ ਹੋ ਸਕਦਾ ਉਹਨਾਂ ਨੂੰ ਪੁੱਛਿਆ ਜਾਵੇ ਕਿ ਭਾਈ ਮੰਨਦੇ ਹੋ ਤੁਸੀਂ ਗੁਨਾਹ ਕੀਤੇ ਨੇ ਵੱਡੇ?
ਹੂੰ
ਮੈਨੂੰ ਨਹੀਂ ਲੱਗਦਾ ਇਹਨਾਂ ਚੋਂ ਕਿਸੇ 'ਚ ਹੁਣ ਦਮ ਹੋਏਗਾ ਕੋਈ ਸਵਾਲ ਕਰ ਲਵੇ।
ਹੂੰ ਹੂੰ ਹੂੰ
ਜਿਹੜਾ ਅਕਾਲੀ ਦਲ ਜਾਂ ਜਿਹੜੇ ਸੁਖਬੀਰ ਬਾਦਲ ਐਂਡ ਸੁਧਾਰ ਸਾਰੀ ਧਿਰ ਇਹਨਾਂ ਸਿੰਘ ਸਾਹਿਬਾਨਾਂ ਨੂੰ ਆਪਣੇ ਮੁਲਾਜ਼ਮ ਸਮਝਣ ਲੱਗ ਪਈ ਸੀ,
ਹੂੰ ਹੂੰ। ਸਹੀ ਸਹੀ ਕਿਹਾ ਤੁਸੀਂ।
ਅੱਜ ਸਿੰਘ ਸਾਹਿਬਾਨਾਂ ਨੇ ਪੰਥਕ ਰੋਹ ਰੀਤਾਂ ਅਨੁਸਾਰ ਉਹ ਤਾਂ ਤੋੜਤੀ ਇੱਕ ਵਾਰ, ਉਹ ਪਿਰਤ ਤਾਂ ਤੋੜਤੀ ਇਹਨਾਂ ਦੀ, ਉਹ ਮਲਕੀਅਤ ਤਾਂ ਤੋੜਤੀ।
ਹੂੰ ਹੂੰ। ਸਹੀ ਸਹੀ ਸਹੀ, ਬਿਲਕੁਲ ਸਹੀ।
ਬਸ ਹੁਣ ਬਚਣਾ ਇੰਨਾ ਹੈ, ਇਹਨਾਂ ਦੇ ਅੰਦਰ ਜਥੇਦਾਰ ਗਿਆਨੀ ਫੂਲਾ ਸਿੰਘ ਬੋਲਦਾ ਕਿ ਜਾਂ ਗਿਆਨੀ ਗੁਰਬਚਨ ਸਿੰਘ ਵਾਲਾ ਹੀ ਰੋਲ ਨਿਭਾਉਣਾ,
ਹੂੰ ਹੂੰ।
ਉਦੋਂ ਦੇਖਣ ਵਾਲੀ ਗੱਲ ਇਹ ਹੋਏਗੀ।
ਜੀ ਜੀ।
ਹੁਣ ਅਕਾਲੀ ਦਲ ਉਸ ਸਥਿਤੀ 'ਚ ਨਹੀਂ ਹੈ, ਹੁਣ ਸੁਖਬੀਰ ਬਾਦਲ ਉਸ ਸਥਿਤੀ 'ਚ ਨਹੀਂ ਹੈ।
ਨਹੀਂ ਹੈ, ਬਿਲਕੁਲ।
ਵਕਫਾ ਲਿਆ ਸਿੰਘ ਸਾਹਿਬਾਨ ਨੇ,
ਹੂੰ ਹੂੰ।
ਇਹ ਸਥਿਤੀ 'ਚ ਹੈ ਕਿ ਹੁਣ ਇਹ ਉੱਥੇ ਜਾ ਕੇ ਇਸ ਰੂਪ 'ਚ ਨਹੀਂ ਕਿ ਸਾਡੀ ਮਰਜ਼ੀ ਦਾ ਆਹ ਲਾ ਦਿਓ ਜੀ, ਆਹ ਲਾ ਦਿਓ। ਮੈਂ ਕਹਿੰਦਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਲੱਗੀ ਕੋਈ ਤਨਖਾਹ ਛੋਟੀ ਬੜੀ ਨਹੀਂ,
ਹਾਂਜੀ ਹਾਂਜੀ, ਬਿਲਕੁਲ, ਤਨਖਾਹੀਆ ਕਰਾਰ ਹੋਣਾ ਵੱਡੀ ਗੱਲ।
ਹੁਣ ਤੁਹਾਨੂੰ ਤਨਖਾਹੀਆ ਕਰਾਰ ਦੇਣਾ ਹੀ ਬਹੁਤ ਵੱਡਾ,
ਵੱਡਾ, ਬਿਲਕੁਲ ਸਹੀ।
ਤੁਹਾਨੂੰ ਉਸ ਕਚਹਿਰੀ 'ਚ ਖਲੋਣਾ ਹੀ ਮਤਲਬ ਕਿ ਇਹਦਾ ਮਤਲਬ ਤੁਸੀਂ ਗੁਰੂ ਦੇ ਚੋਰ ਹੋ,
ਹੂੰ, ਸਹੀ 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 ਕਿਹਾ।
ਉੱਤੇ ਖੜੇ ਹੋ, ਉਹੀ ਬਹੁਤ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਲੀਡਰਾਂ ਦੀ ਕੋਈ ਕੁਤਾਹੀ ਕੱਲੀ ਧਾਰਮਿਕ ਪੱਖ ਤੋਂ, ਕੱਲੀ ਨਿੱਜ ਵਾਲੇ ਪੱਖ ਤੋਂ, ਕਿਸੇ ਦਾ ਫਾਇਦਾ ਕਿਸੇ ਦੇ ਨੁਕਸਾਨ ਦੇ ਪੱਖ ਤੋਂ ਨਹੀਂ।
ਹੂੰ ਹੂੰ ਹੂੰ
ਇਹ ਗਲਤੀਆਂ ਤਾਂ ਐਂ ਆ ਜਿਵੇਂ ਗੁਰੂ ਦਾ ਵੀ ਸੌਦਾ ਕਰਤਾ ਹੋਵੇ ਤੁਸੀਂ।
ਹੂੰ
ਸਰੂਪ ਦੇ ਅੰਗ ਜਦੋਂ ਵਿਖਰੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ,
ਹੂੰ।
ਕਿਸੇ ਤਣ ਪੱਤਣੇ ਨਾਲ ਲਾ ਸਕੇ।
ਲਾ ਸਕੇ, ਬਿਲਕੁਲ ਸਹੀ, ਬਿਲਕੁਲ ਸਹੀ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ ਤੇ ਤਖਤ ਸਾਹਿਬ ਤੋਂ ਡੇਰਾ ਮੁਖੀ ਨੂੰ ਬੇਦਖਲ ਵਾਲੀ ਕਾਰਵਾਈ ਹੋਵੇ ਕਿ ਇਹਦੇ ਨਾਲ ਕੋਈ ਸਾਂਝ ਨਹੀਂ ਰੱਖਣੀ ਹੈ, ਤੇ ਉਹ ਐਲਾਨ ਕਰਨ ਕਿ ਅਸੀਂ ਅਕਾਲੀ ਦਲ ਨੂੰ ਸਮਰਥਨ ਦੇਣੇ ਆ, ਲੀਡਰ ਉੱਥੇ ਚੌਂਕੀਆਂ ਭਰਨ ਜਾਂਦੇ ਹੋਣ ਤੇ ਪ੍ਰਕਾਸ਼ ਸਿੰਘ ਬਾਦਲ ਬਤੌਰ ਮੁੱਖ ਮੰਤਰੀ ਜਥੇਦਾਰਾਂ ਨੂੰ ਘਰੇ ਬੁਲਾ ਕੇ ਕਹਿੰਦੇ ਹੋਣ ਕਿ ਕਰ ਦਿਓ ਜੀ ਮਾਫ,
ਹੂੰ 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 ਹੂੰ। ਸਹੀ।
ਤੇ ਉਹ ਮਾਫ ਕਰਨ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਜਾਰੀ ਕਰਦੀ ਹੋਵੇ।
ਹੂੰ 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 ਹੂੰ
ਬਹੁਤ ਲੰਬੀ ਸੂਚੀ ਹੈ ਜਨਾਬ।
ਹੂੰ
ਉਹ ਸਾਰੇ ਜਿਹੜੇ ਕਹਿੰਦੇ ਜੀ ਆ ਅਸੀਂ ਸ਼ਿਕਾਇਤ ਲੈ ਕੇ ਆਏ ਹਾਂ ਜੀ, ਅਸੀਂ ਜੀ ਗੁਨਾਹ ਕੀਤਾ ਤਾਂ ਨਹੀਂ ਜੀ, ਪਰ ਅਸੀਂ ਉਸ ਗੁਨਾਹਗਾਰ ਦੇ ਨਾਲ ਸੀ ਜੀ, ਇਸ ਲਈ ਜੀ ਅਸੀਂ ਵੀ ਗੁਨਾਹ ਕਬੂਲਦੇ ਹਾਂ। ਏਦਾਂ ਨਹੀਂ ਹੁੰਦਾ।
ਹੂੰ।
ਪ੍ਰਵੀਨ ਜੀ, ਆਪਣੇ ਸਮਾਜਿਕ ਤੌਰ ਤੇ ਇੱਕ ਆਮ ਕਹਾਵਤ ਹੈ
ਹਾਂਜੀ ਹਾਂਜੀ।
ਕਿ ਚੋਰੀ ਕਰਨਾ ਹੀ ਗੁਨਾਹ ਨਹੀਂ, ਚੋਰ ਨੂੰ ਚੋਰੀ ਕਰਦਿਆਂ ਵੇਖਣਾ ਵੀ ਗੁਨਾਹ ਹੈ।
ਹੂੰ। ਦੇਖਣਾ ਵੀ ਗੁਨਾਹ, ਬਿਲਕੁਲ ਸਹੀ, ਬਿਲਕੁਲ।
ਮੈਂ ਕਹਿੰਦਾ ਜੇ ਇਹ ਲੀਡਰਸ਼ਿਪ ਜਿਹੜੀ ਸੁਧਾਰ ਲਹਿਰ ਵਾਲੀ ਆ ਜਾਂ ਜਿਹੜੀ ਹੁਣ ਸੁਖਬੀਰ ਬਾਦਲ ਤੋਂ ਮਨਫੀ ਆ, ਜੇ ਉਹ ਇਹ ਕਹੇ ਕਿ ਹਾਂ ਜੀ ਇਕੱਲੇ ਚੋਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੇ, ਤਾਂ ਇਹ ਕਹਿ ਕੇ ਉਹਨਾਂ ਦਾ ਗੁਜ਼ਾਰਾ ਨਹੀਂ ਹੋਣਾ।
ਹੂੰ ਹੂੰ ਹੂੰ। ਹਾਂਜੀ। ਹੂੰ।
ਮਿੱਤਰੋ, ਬੋਰੀਆਂ ਚੁਕਾਉਣ ਦਾ ਵੀ ਰੋਲ ਬਰਾਬਰ ਹੈ।
ਬਰਾਬਰ ਹੈ, ਬਿਲਕੁਲ ਸਹੀ ਜੀ।
ਸੋ ਇਹ ਇਕੱਲਾ ਕਹਿ ਕੇ ਜੇ ਸੱਚਮੁੱਚ ਤੁਹਾਡੇ ਅੰਦਰ ਸਿੱਖੀ ਸੀ, ਤੁਹਾਨੂੰ ਪੰਥਕ ਮਰਿਆਦਾ ਦਾ ਜਰਾ ਵੀ ਮਤਲਬ ਸੀਗਾ ਕਿ ਹਾਂ ਇਸ ਅਨੁਸਾਰ ਚੱਲਣਾ ਚਾਹੀਦਾ, ਤਾਂ ਤੁਹਾਡੀ ਆਵਾਜ਼ ਉਦਣ ਉੱਠਣੀ ਚਾਹੀਦੀ ਸੀ।
ਹੂੰ ਹੂੰ ਹੂੰ
ਉਦੋਂ ਤਾਂ ਫਿਰ ਤੁਸੀਂ ਪ੍ਰਧਾਨਗੀਆਂ ਵੀ ਮਾਣੀਆਂ, ਮੰਤਰੀ ਵੀ ਮਾਣੇ ਨੇ, ਮੁੰਡਿਆਂ ਨੂੰ ਟਿਕਟਾਂ ਵੀ ਦਵਾਈਆਂ, ਸਾਰਾ ਕੁਝ ਲਿਆ।
ਹੂੰ
ਸੋ ਅੱਜ ਇਸ ਸਥਿਤੀ ਦੇ ਵਿੱਚ ਹੁਣ ਸਾਂਝੇ ਰੂਪ 'ਚ ਜਿੱਦਣ ਬੁਲਾਇਆ ਜਾ ਰਿਹਾ, ਉਦਣ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਨੇ ਔਰ ਇਹ ਮੰਨਿਆ ਜਾ ਰਿਹਾ
ਹੂੰ
ਇਤਿਹਾਸਕ ਫੈਸਲਾ ਦੇਣਗੇ ਜਥੇਦਾਰ ਸਾਹਿਬ, ਇਹ ਮੰਨਿਆ ਜਾ ਰਿਹਾ।
ਹੂੰ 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 ਹੂੰ।
ਆਊਗਾ ਜੋ ਆਊਗਾ ਉਹ ਦੇਖਣ ਵਾਲੀ ਗੱਲ। ਪਰ ਨਾਲ ਹੀ ਪ੍ਰਵੀਨ ਜੀ ਦੋ ਪਹਿਲੂ ਹੋਰ ਤੁਰ ਪਏ ਨੇ ਇਹਦੇ ਨਾਲ।
ਜੀ।
ਔਰ ਉਹ ਪਹਿਲੂ ਇਹ ਨੇ, ਪਹਿਲਾ ਪਹਿਲੂ ਕਿ ਜਥੇਦਾਰ ਸਾਹਿਬ ਨੇ ਇਹ ਤਰੀਕ ਐਲਾਨਣ ਤੋਂ ਪਹਿਲਾਂ ਕਿਹਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ।
ਇਹਦਾ ਮਤਲਬ ਇਹਦੇ ਵਿੱਚੋਂ ਆਪਾਂ ਬਹੁਤ ਪਹਿਲਾਂ ਤੋਂ ਗੱਲ ਕਰਦੇ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੁੜ ਸੁਰਜੀਤ ਹੋਣ ਦਾ ਰਾਹ ਵੀ ਇੱਥੋਂ ਨਿਕਲ,
ਹੂੰ
ਔਰ ਉਸ ਦਿਨ ਇਹ ਸੁਰਜੀਤੀ ਦਾ ਰਾਹ ਵੀ ਨਿਕਲੇਗਾ। ਦੂਸਰੇ ਪਾਸੇ
ਹੂੰ ਹੂੰ
ਅੱਜ ਧਿਰਾਂ ਪੰਥਕ ਧਿਰਾਂ ਨੇ, ਜਿਹੜੀਆਂ ਧਿਰਾਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀਆਂ ਧਿਰਾਂ ਨੇ,
ਹੂੰ ਹੂੰ। ਹਾਂਜੀ।
ਜਿਹੜੀਆਂ ਧਿਰਾਂ ਸ਼੍ਰੋਮਣੀ ਕਮੇਟੀ ਨਾਲ ਜੁੜੀਆਂ ਧਿਰਾਂ ਨੇ, ਉਹ ਧਿਰਾਂ ਵੀ ਇਹ ਮਹਿਸੂਸ ਕਰ ਰਹੀਆਂ ਨੇ ਕਿ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗਣ ਤੋਂ ਬਾਅਦ, ਮਾਫੀ ਦੀ ਅਰਦਾਸ ਕਰਨ ਤੋਂ ਬਾਅਦ ਵੀ ਇਹ ਸਾਰੀ ਲੀਡਰਸ਼ਿਪ ਹੁਣ ਪੰਥਕ ਤੌਰ ਤੇ ਪ੍ਰਵਾਨ ਨਹੀਂ ਹੋਣ ਵਾਲੀ।
ਹੂੰ ਜੀ।
ਕਿ ਜੇ ਸੱਚਮੁੱਚ ਇਹ ਨਿਮਾਣੇ ਬਣ ਕੇ ਆਏ ਹੋਣਗੇ,
ਹੂੰ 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 ਹੂੰ
ਲਾਂਭੇ ਹੋ ਕੇ ਨਵਿਆਂ ਨੂੰ ਮੂਹਰੇ ਕਰਨਗੇ।
ਹੂੰ
ਸੋ ਪਰ ਇਹ ਦੇਖਣ ਵਾਲੀ ਗੱਲ ਹੈ ਕਿ ਅਜੇ ਵੀ ਉੱਥੇ ਜਿਹੜੇ ਇਹ ਕਹਿੰਦੇ ਸੀ ਐਈਂ ਨਿਬੇੜੋ ਜੀ, ਐਈਂ ਕਰ ਦਿਓ ਜੀ, ਆਪਣੀ ਸਾਡੇ ਹਿਸਾਬ ਨਾਲ, ਸਾਡੀ ਉਸ ਸਕ੍ਰਿਪਟ ਨਾਲ ਹਿਸਾਬ ਨਾਲ ਕਰ ਦਿਓ।
ਹੂੰ ਹੂੰ ਹੂੰ।
ਹੁਣ 2 ਤਰੀਕ ਦਾ ਇੰਤਜ਼ਾਰ ਸੁਖਬੀਰ ਬਾਦਲ ਨੂੰ ਵੀ ਓਨਾ ਹੈ ਤੇ ਸੁਧਾਰ ਲਹਿਰ ਵਾਲਿਆਂ ਨੂੰ ਵੀ ਓਨਾ, ਹੁਣ ਸ਼੍ਰੋਮਣੀ ਕਮੇਟੀ ਨੂੰ ਵੀ ਓਨਾ ਹੈ ਤੇ ਅੱਜ ਜਥੇਦਾਰ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ, ਗਿਆਨੀ ਇਕਬਾਲ ਸਿੰਘ ਨੂੰ ਵੀ ਓਨਾ ਹੀ, ਕਿਉਂਕਿ ਇਹਨਾਂ ਨੂੰ ਵੀ ਕਹਤਾ ਕਿ 5 ਦਿਨਾਂ 'ਚ ਸਪਸ਼ਟੀਕਰਨ ਦਿਓ ਆਪਣਾ।
ਉਹ ਨਹੀਂ ਆ। ਹੂੰ ਹੂੰ।
ਆਪਾਂ ਇਹ ਗੱਲ ਕਰਦੇ ਰਹੇ ਹਾਂ ਕਿ ਇਹਨਾਂ ਨੂੰ ਕਦੋਂ ਬੁਲਾਇਆ ਜਾਊਗਾ।
ਇਹਨਾਂ ਨੂੰ ਬਿਲਕੁਲ ਬਿਲਕੁਲ ਕਹਿੰਦੇ ਰਹੇ ਹਾਂ।
ਸੋ ਇਹ ਸਾਰੀਆਂ ਧਿਰਾਂ ਹੁਣ ਕਟਹਿਰੇ 'ਚ ਖੜੀਆਂ ਨੇ
ਹੂੰ
ਔਰ ਇਹ ਉਸ ਦਿਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹਨਾਂ ਸਾਰਿਆਂ ਨੂੰ ਬਣਦੀ ਧਾਰਮਿਕ ਰੋਹ ਰੀਤ ਅਨੁਸਾਰ ਅਗਲੀ ਮਤਲਬ ਕਾਰਵਾਈ ਦੇ ਲਈ ਫੈਸਲਾ ਆਏਗਾ। ਔਰ ਮੰਨਿਆ ਜਾ ਰਿਹਾ ਕਿ 2 ਤਰੀਕ ਪੰਜਾਬ ਦੇ ਹਵਾਲੇ ਨਾਲ, ਪੰਥ ਦੇ ਹਵਾਲੇ ਨਾਲ, ਕੌਮ ਦੇ ਹਵਾਲੇ ਨਾਲ ਇਤਿਹਾਸਕ ਹੋਈ।
ਜੀ ਬਿਲਕੁਲ, ਇੱਕ ਤੁਸੀਂ ਵਿੱਚ ਬਹੁਤ ਸੋਹਣੀ ਗੱਲ ਕਹੀ ਹੈ ਸ਼ਰਮਾ ਜੀ, ਉਹ ਮਿੱਥ ਵੀ ਹੈ ਤੇ ਉਹ ਪੱਕੀ ਵੀ ਹੁੰਦੀ ਗਈ ਟਾਈਮ ਟੂ ਟਾਈਮ ਲੋਕਾਂ ਦੇ ਲੋਕ ਮਨਾਂ ਦੇ ਅੰਦਰ ਉਹ ਧਾਰਨਾ ਕਿ ਬਈ ਜਿਹੜੇ ਜਥੇਦਾਰ ਸਾਹਿਬ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਉਹ ਇਹਨਾਂ ਦੇ ਲਾਏ ਹੋਏ ਬੰਦੇ ਨੇ ਜਾਂ ਇਹਨਾਂ ਦੇ ਲਿਫਾਫੇ ਚੋਂ ਨਿਕਲਣ ਵਾਲੇ ਆ। ਅਕਸਰ ਇਹ ਗੱਲ ਚੱਲਦੀ, ਸੋ ਮੌਕੇ ਹੁੰਦੇ ਨੇ ਤੁਹਾਡੇ।
ਨਹੀਂ, ਤੁਹਾਡਾ ਸਵਾਲ ਇਸੇ ਚੋਂ ਸ਼ਾਇਦ ਸੀਗਾ ਕਿ ਕੀ ਫਖਰੇ ਕੌਮ ਵੀ ਵਾਪਸ ਹੋਏ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਇਸੇ, ਕਿਉਂਕਿ ਦੇਖੋ ਇਹ ਸਾਰਿਆਂ ਦਾ ਮੁਖੀ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਜੇ ਸਰਕਾਰੀ ਤੌਰ ਤੇ ਦੇਖਣਾ, ਜੇ ਪਾਰਟੀ ਤੌਰ ਤੇ ਦੇਖਣਾ ਤਾਂ ਵੀ ਸਰਵਉੱਚ ਕੌਣ ਸੀ?
ਪ੍ਰਕਾਸ਼ ਸਿੰਘ ਬਾਦਲ। ਮੁੱਖ ਮੰਤਰੀ ਉਹੀ ਸਨ।
ਪ੍ਰਕਾਸ਼ ਸਿੰਘ ਬਾਦਲ।
ਹੂੰ
ਠੀਕ ਹੈ, ਹੁਣ ਇਸ ਦੁਨੀਆ 'ਚ ਨਹੀਂ ਰਹੇ ਤਾਂ ਮਤਲਬ ਇਹ ਥੋੜਾ ਕਿ ਉਹਨਾਂ ਦੇ ਗੁਨਾਹਾਂ ਤੇ ਪਰਦਾ ਪੈ ਜਾਏਗਾ।
ਹੂੰ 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 ਸਹੀ ਸਹੀ ਸਹੀ, ਬਿਲਕੁਲ।
ਤੇ ਇਸ ਲਈ ਮੰਨਿਆ ਤਾਂ ਇਹ ਜਾ ਰਿਹਾ ਕਿ ਹੋਣਾ ਤਾਂ ਇਹ ਚਾਹੀਦਾ ਸੀ, ਪੰਥਕ ਧਿਰਾਂ ਤਾਂ ਇਹ ਚਾਹੁੰਦੀਆਂ ਨੇ ਕਿ ਉਸ ਦਿਨ ਸੁਖਬੀਰ ਬਾਦਲ 2 ਤਰੀਕ ਨੂੰ ਆਪ ਹੀ ਫਖਰੇ ਕੌਮ ਵਾਪਸ ਲੈ ਕੇ ਚੱਲ ਜਾਣਾ ਕਿ ਅਸੀਂ ਇਹਦੇ ਹੱਕਦਾਰ ਨਹੀਂ ਹੈਗੇ, ਉਹਨਾਂ ਦੀ ਮਾੜੀ ਮੋਟੀ ਸ਼ਾਖ ਬਚ ਜੇਗੀ।
ਹੂੰ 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 ਬਿਲਕੁਲ ਬਿਲਕੁਲ। ਹੂੰ
ਜੇ ਜਥੇਦਾਰ ਸਾਹਿਬ ਨੇ ਕਿਹਾ ਕਿ ਮੁੜ ਕੇ ਜਾਇਓ,
ਹੂੰ
ਮੈਂ ਕਹਿੰਦਾ ਹੋ ਸਕਦਾ ਕਿ ਇਸ ਦੁਨੀਆ 'ਚ ਨਹੀਂ ਰਹੇ, ਹੋ ਸਕਦਾ ਇਹ ਚੈਪਟਰ ਨਾ ਹੀ ਫੋਲਿਆ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ।
ਇਤਿਹਾਸ ਦੇ ਪੰਨੇ ਜਦੋਂ ਵੀ ਫੋਲੋਗੇ ਤਾਂ ਸੁਖਬੀਰ ਤੋਂ ਤਨਖਾਹੀਆ ਕਰਾਰ ਦਿੱਤੇ ਸੁਖਬੀਰ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਆਇਆ।
ਹੂੰ
ਇਸ ਲਈ ਚੰਗਾ ਹੋਵੇ ਜੇ ਫਕਰੇ ਕੌਮ ਆਪ ਵਾਪਸ ਕਰਿਓ।
ਜੀ ਬਿਲਕੁਲ ਬਿਲਕੁਲ। ਹਾਂਜੀ। ਅੱਛਾ, ਇੱਕ ਗੱਲ ਹੋਰ ਵੀ ਹੈ ਸ਼ਰਮਾ ਜੀ ਕਿ ਇਤਿਹਾਸ ਸਿਰਜਣ ਦੇ ਮੌਕੇ, ਇਤਿਹਾਸ 'ਚ ਜਾਂ ਮਿਸਾਲਾਂ ਪੈਦਾ ਕਰਨ ਦੇ ਮੌਕੇ ਹਰ ਰੋਜ਼ ਤੁਹਾਡਾ ਦਰਵਾਜ਼ਾ ਨਹੀਂ ਖੜਕਾਉਂਦੇ। ਉਹ ਕਿਤੇ ਕਿਤੇ ਤੁਹਾਡੇ ਕੁਛ ਕੁ ਸਬੱਬ ਬਣਦੇ ਆ, ਕੁਛ ਕੁ ਚੀਜ਼ਾਂ ਇਹੋ ਜਿਹੀਆਂ ਆਉਂਦੀਆਂ ਨੇ, ਸਮੀਕਰਨ ਆਉਂਦੇ ਨੇ, ਜਦੋਂ ਤੁਹਾਡੇ ਕੋਲ ਉਹ ਮੌਕਾ ਆਉਂਦਾ ਕਿ ਤੁਸੀਂ ਕੁਛ ਨਾ ਕੁਛ ਇਤਿਹਾਸ ਜਾਂ ਕੁਛ ਨਾ ਕੁਛ ਮਿਸਾਲੀ ਕਰਦੇ ਗੁਜ਼ਰਦੇ ਹੋ। ਤੁਹਾਡੇ ਕੁਝ ਫੈਸਲੇ, ਕੁਝ ਸਟੈਪ, ਕੁਝ ਕਦਮ, ਕੁਝ ਗੱਲਾਂ, ਤੁਹਾਡੇ ਕੁਝ ਕਮੈਂਟ ਜਿਹੜੇ ਨੇ ਉਹ ਇਤਿਹਾਸ ਦੇ ਵਿੱਚ ਦਰਜ ਹੋ ਜਾਂਦੇ ਨੇ, ਮਾਫ਼ ਕਰਨਾ। 2 ਦਸੰਬਰ ਇੱਕ ਇਤਿਹਾਸਕ ਦਿਨ ਹੈ, ਦੇਖਦੇ ਹਾਂ ਉਸ ਦਿਨ ਕੀ ਨਿਬੜਦਾ ਜੀ।
ਬਿਲਕੁਲ।